ਤਾਂ ਇੱਕ ਆਈਸਕ੍ਰੀਮ ਪਾਰਲਰ ਉੱਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਾਣੀ ਅਤੇ ਸੋਡਾ ਖਰੀਦਣ ਆਏ ਕੁਝ ਨੌਜਵਾਨਾਂ ਨੇ ਭੁਗਤਾਨ ਨੂੰ ਲੈ ਕੇ ਵਿਵਾਦ ਖੜਾ ਕਰ ਦਿੱਤਾ। ਇਹ ਛੋਟੀ ਜਿਹੀ ਤਕਰਾਰ ਥੋੜੇ ਹੀ ਸਮੇਂ ਦੇ ਬਾਅਦ ਮਾਰਕੁੱਟ ਦੇ ਵਿੱਚ ਬਦਲ ਜਾਂਦੀ ਹੈ। ਰਾਇਲ ਆਈਸਕ੍ਰੀਮ ਦੇ ਮਾਲਕ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰਾਤ ਕਰੀਬ 10:30 ਉੱਤੇ 4 ਤੋਂ 5 ਨੌਜਵਾਨ ਉਹਨਾਂ ਦੀ ਦੁਕਾਨ ਉੱਤੇ ਆਏ, ਪਾਣੀ ਤੇ ਸੋਡਾ ਮੰਗਿਆ। ਸਮਾਨ ਲੈਣ ਤੋਂ ਬਾਅਦ ਜਦੋਂ ਭੁਗਤਾਨ ਦੀ ਵਾਰੀ ਆਈ ਤਾਂ ਉਹਨਾਂ ਨੇ ਕਿਹਾ ਹੈ ਕਿ ਗੂਗਲ ਪੇ ਰਾਹੀਂ ਪੈਸੇ ਦੇਣਗੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਦੁਕਾਨ ਉੱਤੇ ਉਸ ਸਮੇਂ ਆਨਲਾਈਨ ਭੁਗਤਾਨ ਸਵੀਕਾਰ ਨਹੀਂ ਕੀਤਾ ਜਾ ਰਿਹਾ, ਇਸ ਲਈ ਨਕਦ ਪੈਸੇ ਦੇਣੇ ਪੈਣਗੇ। ਇਹ ਸੁਣਦਿਆਂ ਸਾਰ ਹੀ ਨੌਜਵਾਨ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਵੱਲੋਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਮਾਮਲਾ ਇਸ ਕਦਰ ਵਿਗੜ ਗਿਆ ਕਿ ਉਹਨਾਂ ਨੇ ਪੈਸੇ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਤੇ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਝਗੜਾ ਵੱਧਦਾ ਵੇਖ ਕੇ ਦੁਕਾਨ ਮਾਲਕ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ, ਜਿਸ ਦੌਰਾਨ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਉੱਤੇ ਕਾਬੂ ਪਾਇਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ 4 ਤੋਂ 5 ਨੌਜਵਾਨ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਏ ਸੀ। ਤਾਂ ਪੁਲਿਸ ਹੁਣ ਸੀਸੀਟੀਵੀ ਫੁਟੇਜ ਦੀ ਜਾਂਚ ਕਰਕੇ ਦੋਸ਼ੀਆਂ ਦੀ ਪਹਿਚਾਣ ਦੇ ਵਿੱਚ ਲੱਗੀ ਹੋਈ ਹੈ ਤੇ ਇਹ ਪੂਰਾ ਘਟਨਾਕ੍ਰਮ ਜਿਹੜਾ ਹੈਗਾ ਹੈ, ਲੁਧਿਆਣਾ ਦੇ ਸਿੰਗਾਰ ਸਿਨੇਮਾ ਰੋਡ ਤੋਂ ਸਾਹਮਣੇ ਆਇਆ। ਫਿਲਹਾਲ ਪ੍ਰਸ਼ਾਸਨ ਇਸ ਮਾਮਲੇ ਦੀ ਤਫਤੀਸ਼ ਦੇ ਵਿੱਚ ਲੱਗਿਆ ਹੋਇਆ ਹੈ।
हुआ ये था जी, हमारे बड़े बाबू जी बैठे थे शॉप पे, उन्होंने ना उनसे पानी की बोतल मांगी, तो उन्होंने पानी की बोतल दे दी और खारा जो भी था उन्होंने मांगा वो दे दिया हमने। वो गूगल पे कर रहे थे, मैंने बोला कि हमारा गूगल पे चल नहीं रहा, नो कनेक्शन पे है सर, हमें कैश दे दो। इतने में ना बहस बढ़ती गई, बाबू जी ने बोला कि चलो नहीं है तो कोई बात नहीं। फिर वो आगे से बोलने लगे कि जा, हम ऐसे लेके जा रहे हैं, हमने पैसे नहीं देने हैं। तो इसी में बहस होने लग गई, तो उन्होंने पानी की बोतल ऐसे फेंक के दी, तो बाबूजी ने पकड़ी, तो बाद में उन्होंने बाबूजी को गालियाँ भी दी। तो फिर उन्होंने ऐसा धक्का भी दिया उनको। मैं बोला सर ऐसे धक्का मत दो, ये आपसे बड़े उम्र में है, ऐसे अच्छा नहीं लगता। फिर इसी चक्कर में ना बहस बढ़ती चली गई। फिर उन्होंने मेरे को किक्के मारी और प्राइवेट पार्ट पे भी किक्के मारी और कड़ा निकाल के ऐसे मारने की कोशिश भी की उन्होंने।
कितने जने ने मारपीट की?
पीछे कम से कम 6-7 जने थे जी।
ठीक है।
और एक ने बेसबॉल यहाँ पे रिब पे मारा था जी मेरे।
ठीक है, पुलिस को सूचित किया?
हाँ जी।
जो बेसबॉल था उन्होंने कहाँ से लेकर निकाला?
वो हमने पीछे से पता नहीं निकाला था कहीं से उन्होंने।
ਮੇਰਾ ਨਾਮ ਗੌਰਵ ਹੈ ਜੀ।
ਅੱਛਾ, ਕਿਹੜੀ ਜਗ੍ਹਾ ਰਹਿੰਦੇ ਹੋ?
ਸਰ, ਮੇਰੇ ਸ਼ਿੰਗਾਰ ਰੋਡ ਤੇ ਰਾਇਲ ਆਈਸਕ੍ਰੀਮ ਦੇ ਨਾਮ ਤੇ ਮੇਰੀ ਸ਼ਾਪ ਹੈ ਜੀ।
ਤੇ ਕੀ ਮਾਮਲਾ ਕੀ ਜਿਹੜਾ ਤੁਸੀਂ ਇੱਥੇ ਆਏ ਹੋ ਸਿਵਲ ਹਸਪੀਟਲ, ਮਾਮਲਾ ਕੀ ਹੈ?
ਸਰ, ਤਿੰਨ ਚਾਰ ਪੰਜ ਬੰਦੇ ਸੀਗੇ ਅਣਪਛਾਤੇ ਜੀ, ਉਹਨਾਂ ਵੱਲੋਂ ਸਾਡੇ ਕੋਲੋਂ ਪਾਣੀ ਤੇ ਸੋਡੇ ਦੀ ਮੰਗ ਕੀਤੀ ਗਈ, ਜੋ ਅਸੀਂ ਦਿੱਤਾ ਨਹੀਂ ਜੀ ਉਹਨਾਂ ਨੂੰ। ਤੇ ਸਾਡਾ ਗੂਗਲ ਪੇ ਨੰਬਰ ਚੱਲ ਨਹੀਂ ਰਿਹਾ ਸੀਗਾ। ਅਸੀਂ ਉਹਨਾਂ ਨੂੰ ਕਿਹਾ ਵੀ ਗੂਗਲ ਪੇ ਸਾਡਾ ਚੱਲ ਨਹੀਂ ਰਿਹਾ, ਵੀ ਸਾਨੂੰ ਕੈਸ਼ ਦੇ ਦਿਓ। ਕਹਿੰਦੇ ਜੀ ਅਸੀਂ ਕੈਸ਼ ਨਹੀਂ ਦਿੰਦੇ, ਜੋ ਤੁਹਾਡੇ ਤੋਂ ਬਣਦਾ ਕਰ ਲਓ ਜੀ। ਇੰਨੀ ਗੱਲ ਦੇ ਵਿੱਚ ਜੀ ਉਹ ਭੜਕ ਗਏ ਜੀ।
ਸਮਾਨ ਲੈ ਚੁੱਕੇ ਸੀਗੇ?
ਹਾਂਜੀ, ਸਮਾਨ ਲੈ ਚੁੱਕੇ। ਮੇਰੇ ਫਾਦਰ ਸਾਹਿਬ ਹਾਰਟ ਦੇ ਮਰੀਜ਼ ਹੈ ਜੀ, ਉਹਨਾਂ ਨੂੰ ਧੱਕਾ ਮੁੱਕੀ ਕੀਤੀ ਜੀ ਉਹਨਾਂ ਨੇ।
ਠੀਕ ਹੈ।
ਮੇਰੇ ਵਰਕਰ ਨੂੰ ਵੀ ਬਹੁਤ ਕੁੱਟਿਆ ਜੀ।
ਅੱਛਾ ਜੀ।
ਸੀਸੀਟੀਵੀ ਵੀਡੀਓ ਵੀ ਤੁਹਾਨੂੰ ਮੈਂ ਸੈਂਡ ਕਰਤੀ ਹੈ ਜੀ ਸਾਰੀ।
ਠੀਕ ਹੈ, ਤੇ ਪਤਾ ਲੱਗਾ ਕੌਣ ਸੀਗੇ, ਕਿੰਨੇ ਬੰਦਿਆਂ ਵੱਲੋਂ, ਕਿੰਨੇ ਬੰਦਿਆਂ ਵੱਲੋਂ
ਪੰਜ ਤੋਂ ਛੇ ਬੰਦੇ ਸੀਗੇ ਜੀ ਜਿਨ੍ਹਾਂ ਨੇ ਕੁੱਟਿਆ ਮਾਰਿਆ।
ਕਾਰ 'ਚ ਸੀਗੇ?
ਕਾਰ ਤੇ ਆਏ ਸੀ ਜੀ, ਵੈਨਿਊ ਕਾਰ ਸੀ ਜੀ ਉਹਨਾਂ ਕੋਲ।
ਕੋਈ ਕਾਰ ਦੇ ਅੰਦਰ ਡਰਿੰਕ ਵਗੈਰਾ ਕਰ ਰਹੇ ਸੀ?
ਸਰ, ਡਰਿੰਕ ਕੀਤੀ ਹੋਈ ਸੀ ਉਹਨਾਂ ਦੀ ਜੀ, ਓਵਰ ਡਰਿੰਕ।
ਆਲਰੇਡੀ ਕੀਤੀ ਹੋਈ ਸੀ ਪਿੱਛੋਂ?
ਹਾਂਜੀ, ਔਰ ਹੋਰ ਕਰਨਾ ਜਾ ਰਹੇ ਸੀਗੇ।
ਠੀਕ ਹੈ।
ਓਵਰ ਡਰਿੰਕਰ।
ਤੇ ਮਤਲਬ ਤੁਹਾਡੇ ਕੋਲ ਖਾਰਾ ਪਾਣੀ ਗੱਲਾਂ ਮੰਗਿਆ?
ਹਾਂਜੀ।
ਠੀਕ ਹੈ।
ਉਹਦੀ ਅਸੀਂ ਪੈਸੇ ਦੀ ਮੰਗ ਕੀਤੀ, ਕਹਿੰਦਾ ਜੀ ਇਹ ਸਾਡੇ ਕੋਲ ਨਹੀਂ ਹੈਗੇ, ਜੋ ਕਰਨਾ ਕਰ ਲਓ ਜੀ। ਇੰਨੀ ਗੱਲ ਦੇ ਵਿੱਚ ਜੀ ਉਹ ਬਹਿਸ ਕਰਨ ਲੱਗੇ, ਉਹਨਾਂ ਨੇ ਹੱਥੋਂ ਪਾਈ ਕੀਤੀ ਜੀ ਮੇਰੇ ਫਾਦਰ ਸਾਹਿਬ ਨਾਲ।
ਕਿਸੇ ਨੂੰ?
ਅਬ ਮੇਰੇ ਵਰਕਰ ਦੇ ਸੱਟ ਵੀ ਲੱਗੀ ਹੈ ਜੀ।
ਠੀਕ ਹੈ, ਤੇ ਮਤਲਬ ਕਿੰਨੇ ਜਾਣੇ ਸੀਗੇ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ?
ਪੰਜ ਤੋਂ ਛੇ ਜਣੇ ਸੀਗੇ ਜੀ, ਇੱਕ ਬੰਦਾ ਵਿੱਚ ਸੀਨੀਅਰ ਵੀ ਸੀਗਾ ਜੀ, ਚਾਰ ਪੰਜ ਮੁੰਡੇ ਸੀਗੇ ਜੀ।
ਠੀਕ ਹੈ, ਤੇ ਹੁਣ ਥਾਣੇ ਸੰਬੰਧਿਤ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਸਾਡਾ 3 ਨੰਬਰ ਹੈ ਜੀ, ਐਸਐਚਓ ਸਾਹਿਬ ਨੂੰ ਵੀ ਕਹਿ ਤਾ ਹੋਇਆ ਜੀ ਤੇ ਚੌਂਕੀ ਦੇ ਵਿੱਚ ਆਪਾਂ
ਹੁਣ ਹਾਲਤ ਠੀਕ ਹੈ ਵਰਕਰ ਦੀ ਜਿਹਦੇ ਸੱਟਾਂ ਵੱਜੀਆਂ?
ਉਹ ਸੱਟਾਂ ਤਾਂ ਲੱਗੀਆਂ ਜੀ, ਉਹਦੇ ਪੇਨ ਹੋ ਰਹੀਆਂ ਜੀ ਕਾਫੀ, ਅੰਦਰੂਨੀ ਸੱਟਾਂ ਲੱਗੀਆਂ।
ਮੰਗ ਕੀ ਹੈ?
ਮੰਗ ਪ੍ਰਸ਼ਾਸਨ ਤੋਂ ਇਹੀ ਹੈ ਜੀ, ਸਾਨੂੰ ਇਨਸਾਫ ਦਵਾਇਆ ਜਾਏ ਜੀ। ਇਹ ਰੋਜ਼ ਦੀਆਂ ਜਿਹੜੀ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਜੀ ਇਹ।
ਇਹ ਪਹਿਲਾਂ ਵੀ ਹੁੰਦਾ ਰਹਿੰਦਾ ਅਕਸਰ?
ਨਹੀਂ ਜੀ, ਹੁਣ ਤੋਂ ਹੀ ਹੋਣ ਲੱਗੀਆਂ ਜੀ, ਪਹਿਲਾਂ ਤਾਂ ਕਦੇ ਸੁਣਿਆ ਨਹੀਂ ਸੀ ਜੀ ਆਹ।
ਠੀਕ।